ਇਸ਼ਨਾਨ ਚਾਹੀਦਾ ਹੈ, ਤਨ ਸਾਫ਼ ਚਾਹੀਦਾ ਹੈ, ਕੱਪੜੇ ਸਾਫ਼ ਚਾਹੀਦੇ ਨੇ, ਸੁਥਰੇ ਚਾਹੀਦੇ ਨੇ, ਪਰ ਭੁੱਲ ਜਾਂਦਾ ਹੈ ਮਨ ਇਹ ਮੈਲਾ ਚਾਹੀਦਾ ਹੈ। ਲੋਕੀ ਤਨ ਸਾਫ਼ ਕਰਕੇ ਗੁਰਦੁਆਰੇ ਆਉਂਦੇ ਨੇ, ਗੁਸਤਾਖੀ ਮਾਫ, ਮਨ ਮੈਲਾ ਲੈ ਕੇ ਆ ਜਾਂਦੇ ਨੇ। ਕੱਪੜੇ ਸਾਫ਼ ਸੁਥਰੇ ਪਹਿਨ ਕੇ ਆ ਜਾਂਦੇ ਨੇ, ਮਨ ਮੈਲਾ ਲੈ ਕੇ ਆ ਜਾਂਦੇ ਨੇ। ਮੈਲੇ ਕੱਪੜੇ ਸੰਸਾਰ ਨੂੰ ਨਹੀਂ ਚੰਗੇ ਲੱਗਦੇ, ਮੈਲਾ ਮਨ ਗੁਰੂ ਨੂੰ ਨਹੀਂ ਚੰਗਾ ਲੱਗਦਾ। ਮੈਲੇ ਹੱਥ ਪੈਰ ਜਗਤ ਨੂੰ ਨਹੀਂ ਚੰਗੇ ਲੱਗਦੇ, ਮੈਲਾ ਮਨ ਪਰਮਾਤਮਾ ਨੂੰ ਨਹੀਂ ਚੰਗਾ ਲੱਗਦਾ। ਤੇ ਹੁਣ ਮੈਂ ਅਰਜ਼ ਕਰਾਂ, ਮਨ ਕਿੰਨੇ ਕੁ ਦਿਨ ਦਾ ਮੈਲਾ ਹੈ? ਇੱਕ ਦਿਨ ਦਾ ਨਹੀਂ, ਇੱਕ ਹਫ਼ਤੇ ਦਾ ਨਹੀਂ, ਇੱਕ ਮਹੀਨੇ ਦਾ ਕਤਈ ਨਹੀਂ, ਇੱਕ ਸਾਲ ਦਾ ਨਹੀਂ। ਇਸ ਮਨ ਕੋ ਜਨਮ ਜਨਮ ਕੀ ਮਲ ਲਾਗੀ, ਕਾਲਾ ਹੋਆ ਸਿਆਹ, ਅਨੰਤ ਜਨਮਾਂ ਦਾ ਮੈਲਾ ਹੈ। ਇਸ ਜਨਮ ਦੀ ਮੈਲ ਹੈ, ਪਿਛਲੀ ਮੈਲ ਹੈ। ਸਰੀਰ ਦਾ ਜਦ ਅੰਤ ਆਉਂਦਾ ਹੈ ਤਾਂ ਸਰੀਰ ਦੇ ਚੋਂ ਸੂਖਸ਼ਮ ਸਰੀਰ ਪ੍ਰਕਿਰਤੀ ਕੱਢਦੀ ਹੈ। ਕੁਦਰਤ ਇੱਕ ਬਹੁਤ ਵੱਡੀ ਸਰਜਰੀ ਕਰਦੀ ਹੈ ਮਰਨ ਲੱਗਿਆ। ਮਰਨ ਲੱਗਿਆ ਹੁੰਦਾ ਕੀ ਹੈ? ਅਸਥੂਲ ਸਰੀਰ ਦੇ ਚੋਂ ਸੂਖਸ਼ਮ ਸਰੀਰ ਨੂੰ ਕੱਢਿਆ ਜਾਂਦਾ ਹੈ ਔਰ ਉਸੇ ਹੀ ਸੂਖਸ਼ਮ ਸਰੀਰ ਦੇ ਸੰਸਕਾਰ ਨੇ, ਜੋ ਮਨ ਸੋਚਦਾ ਰਿਹਾ ਉਹਦੇ ਵਿੱਚ ਨੇ, ਜੋ ਮਨ ਵਿਚਾਰ ਕਰਦਾ ਰਿਹਾ ਉਹਦੇ ਵਿੱਚ ਨੇ, ਜੋ ਮਨ ਯਾਦ ਕਰਦਾ ਰਿਹਾ ਉਹਦੇ ਵਿੱਚ ਨੇ। ਜੈਸੇ ਭੋਜਨ ਦੀ ਬੁਰਕੀ ਜੋ ਮੈਂ ਖਾ ਲਈ, ਉਹ ਕੁਛ ਨਾ ਕੁਛ ਮੇਰੇ ਸਰੀਰ ਦਾ ਹਿੱਸਾ ਬਣੇਗੀ, ਖੂਨ ਬਣੇਗੀ, ਮਿੰਝ ਬਣੇਗੀ, ਮਾਸ ਬਣੇਗੀ। ਜੋ ਸੁਣ ਕੇ ਮੈਂ ਮੰਨ ਲਿਆ, ਵੇਖ ਕੇ ਮੈਂ ਮੰਨ ਲਿਆ, ਪੜ੍ਹ ਕੇ ਮੈਂ ਮੰਨ ਲਿਆ, ਉਹ ਮੇਰੇ ਮਨ ਦਾ ਹਿੱਸਾ ਬਣੇਗਾ। ਅਗਰ ਮੈਂ ਮੰਨਿਆ ਨਹੀਂ ਤਾਂ ਮੇਰਾ ਹਿੱਸਾ ਨਹੀਂ ਬਣੇਗਾ, ਮੇਰੇ ਮਨ ਦਾ ਹਿੱਸਾ ਨਹੀਂ ਬਣੇਗਾ। ਬਗੌਰ ਮੁਤਾਲਾ ਕਰਨਾ। ਇਹੀ ਕਾਰਨ ਹੈ ਗੁਰਬਾਣੀ, ਗੁਰੂ, ਪ੍ਰਭੂ ਮਨੁੱਖ ਦੇ ਮਨ ਦਾ ਹਿੱਸਾ ਨਹੀਂ ਹੈ। ਕਾਰਨ ਮਨ ਨੇ ਨਹੀਂ ਮੰਨਿਆ, ਤੇ ਮਨ ਮਨਨ ਸ਼ਕਤੀ ਦਾ ਨਾਮ ਹੈ। ਮੈਂ ਫਿਰ ਅਰਜ਼ ਕਰਾਂ, ਜੋ ਭੋਜਨ ਮੈਂ ਖਾ ਲਿਆ ਉਹ ਮੇਰੇ ਸਰੀਰ ਦਾ ਹਿੱਸਾ ਹੈ। ਕੁਝ ਮਾਸ ਬਣਿਆ ਹੋਵੇਗਾ, ਕੁਝ ਮਿੰਝ ਬਣੀ ਹੋਵੇਗੀ, ਕੁਝ ਖੂਨ ਬਣਿਆ ਹੋਵੇਗਾ, ਕੁਝ ਮੇਰੇ ਸਰੀਰ ਦੀ ਤਾਕਤ ਬਣੀ ਹੋਵੇਗੀ।
ਜਿਹੜੀ ਬੁਰਕੀ ਕੰਠ ਤੋਂ ਥੱਲੇ ਚਲੀ ਗਈ, ਉਹ ਮੇਰੇ ਸਰੀਰ ਦਾ ਹਿੱਸਾ ਬਣੀ ਹੈ। ਜਿਹੜੀ ਗੱਲ ਮੈਂ ਮੰਨ ਲਈ ਹੈ, ਉਹ ਮੇਰੇ ਮਨ ਦਾ ਹਿੱਸਾ ਬਣੀ ਹੈ। ਜੋ ਮੈਂ ਮੰਨੀ ਨਹੀਂ, ਉਹ ਮੇਰੇ ਮਨ ਦਾ ਹਿੱਸਾ ਨਹੀਂ ਹੈ, ਨਹੀਂ ਹੈ। ਕਈ ਦਫਾ ਬੰਦਾ ਕਹਿੰਦਾ ਹੈ ਨਾ, ਮੈਂ ਪੜ੍ਹਿਆ ਤੇ ਹੈ, ਪਰ ਕੀ ਕਰਾਂ, ਮਨ ਨਹੀਂ ਮੰਨਦਾ। ਮੈਂ ਸੁਣਿਆ ਤੇ ਹੈ, ਮਨ ਨਹੀਂ ਮੰਨਦਾ। ਮੈਂ ਵੇਖਿਆ ਤੇ ਹੈ, ਮਨ ਨਹੀਂ ਮੰਨਦਾ। ਤੇ ਜੇ ਮਨ ਨਹੀਂ ਮੰਨਦਾ ਤਾਂ ਮਨ ਦਾ ਹਿੱਸਾ ਨਹੀਂ ਬਣੇਗਾ, ਨਹੀਂ ਬਣੇਗਾ। ਧੰਨ ਗੁਰੂ ਤੇਗ ਬਹਾਦਰ ਸਾਹਿਬ ਜੀ ਮਹਾਰਾਜ ਕਹਿੰਦੇ ਨੇ, ਬਹੁਤ ਕੁਝ ਮਨੁੱਖ ਮਨ ਕਰਕੇ ਕਰਦਾ ਹੈ, ਮਨ ਕਰਕੇ ਪੜ੍ਹਦਾ ਹੈ, ਮਨ ਕਰਕੇ ਵੇਖਦਾ ਹੈ, ਮਨ ਕਰਕੇ ਬੋਲਦਾ ਹੈ, ਮਨ ਕਰਕੇ ਸੋਚਦਾ ਹੈ। ਇੱਕ ਪਰਮਾਤਮਾ ਦਾ ਨਾਮ ਹੀ ਹੈ ਜੋ ਜ਼ਬਾਨ ਜਪਦੀ ਹੈ, ਮਨ ਨਹੀਂ ਜਪਦਾ। ਮਨ ਕਰ ਕਬਹੂ ਨਾ ਹਰ ਗੁਣ ਗਾਇਓ, ਵਿਖਿਆ ਸਕਤ ਰਹਿਓ ਨਿਸਬਾਸਰ, ਕੀਨੋ ਆਪਣੋ ਭਾਇਓ। ਮਨ ਕਰ ਕਬਹੂ ਨਾ ਹਰ ਗੁਣ ਗਾਇਓ। ਜ਼ਬਾਨ ਗਾਂਦੀ ਰਹੀ, ਮਨ ਸ਼ਾਮਲ ਨਹੀਂ ਹੋਇਆ, ਮਨ ਨਹੀਂ ਮੰਨਦਾ। ਕੰਨ ਉੱਪਰੋਂ ਉੱਪਰੋਂ ਸੁਣਦੇ ਰਹੇ, ਮਨ ਨਹੀਂ ਸੁਣਦਾ, ਮਨ ਨਹੀਂ ਮੰਨਦਾ। ਤੇ ਜੋ ਮਨ ਨਹੀਂ ਮੰਨਦਾ, ਉਹ ਮੇਰੇ ਮਨ ਦਾ ਹਿੱਸਾ ਨਹੀਂ ਹੈ। ਅੰਤਿਮ ਸਮੇਂ ਇਸ ਅਸਥੂਲ ਸਰੀਰ ਵਿੱਚੋਂ ਜਦ ਸੂਖਸ਼ਮ ਸਰੀਰ ਕੱਢਿਆ ਜਾਂਦਾ ਹੈ, ਉਸੇ ਵਿੱਚ ਮਨ ਆਉਂਦਾ ਹੈ, ਉਸੇ ਵਿੱਚ ਵਿਚਾਰ ਆਉਂਦੇ ਨੇ, ਉਸੇ ਵਿੱਚ ਹੀ ਸੋਚਣੀ ਆਉਂਦੀ, ਉਸੇ ਵਿੱਚ ਹੀ ਸਮਝ ਆਉਂਦੀ ਹੈ। ਤੁਸੀਂ ਦੇਖਿਆ ਹੋਵੇਗਾ, ਕਈ ਬੱਚੇ ਜੰਮਦਿਆਂ ਹੀ ਬੜੇ ਸਿਆਣੇ, ਕਈ ਜੰਮਦਿਆਂ ਹੀ ਬੜੇ ਮੂਰਖ, ਗੁਸਤਾਖੀ ਮਾਫ। ਘਰ ਦੇ ਚਾਰ ਬੱਚੇ ਹੁੰਦੇ ਨੇ, ਚਾਰਾਂ ਦਾ ਸੁਭਾਅ ਬੜਾ ਅਲੱਗ-ਅਲੱਗ। ਕੋਈ ਜਮਾਂਦਰੂ ਹੀ ਬੜਾ ਕ੍ਰੋਧੀ, ਕੋਈ ਜਮਾਂਦਰੂ ਬੜਾ ਸ਼ਾਂਤਮਈ। ਬਾਬਾ ਸ੍ਰੀ ਚੰਦ ਜਮਾਂਦਰੂ ਹੀ ਉਦਾਸੀ। ਜਦ ਚਾਰ ਸਾਢੇ ਚਾਰ ਸਾਲ ਦੇ ਹੋਏ ਨਾ, ਕਦੀ ਕਦੀ ਘਰ ਚੋਂ ਓਹਲੇ ਹੋ ਜਾਣ ਤੇ ਮਾਤਾ ਜੀ ਲੱਭਦੇ ਸਨ ਵੀ ਸ੍ਰੀ ਚੰਦ ਕਿੱਥੇ ਹੈ। ਬਾਹਰ ਬੱਚੇ ਖੇਡਦੇ ਪਏ ਹੋਣ ਤੇ ਪੁੱਛ ਲੈਂਦੇ ਸਨ, ਸ੍ਰੀ ਚੰਦ ਨੂੰ ਦੇਖਿਆ? ਬੱਚੇ ਕਹਿੰਦੇ ਸਨ, ਸਾਡੇ ਨਾਲ ਤੇ ਖੇਡਦਾ ਹੀ ਨਹੀਂ, ਦੇਖਿਆ ਕਿੱਥੇ। ਮਾਤਾ ਸੁਲੱਖਣੀ ਜੀ ਫਿਰ ਪੜੋਸੀਆਂ ਦੇ ਘਰਾਂ 'ਚ ਜਾਂਦੀਆਂ ਨੇ, ਸ੍ਰੀ ਚੰਦ ਨੂੰ ਦੇਖਿਆ? ਨਹੀਂ, ਆਉਂਦਾ ਹੀ ਨਹੀਂ ਸਾਡੇ ਘਰ ਤੇ, ਬੁਲਾਉਂਦੇ ਹਾਂ, ਆਵਾਜ਼ਾਂ ਮਾਰਦੇ ਹਾਂ, ਤਾਂ ਵੀ ਨਹੀਂ ਆਉਂਦਾ। ਪੜੋਸੀਆਂ ਦੇ ਘਰਾਂ 'ਚ ਦੇਖਦੀਆਂ ਨੇ, ਬੱਚਿਆਂ ਨਾਲ ਖੇਡਦਿਆਂ ਹੋਇਆਂ ਵੇਖਦੀਆਂ ਨੇ, ਸ੍ਰੀ ਚੰਦ ਕੋਈ ਨਹੀਂ। ਪਿੰਡ ਤੋਂ ਬਾਹਰ ਨਿਕਲਦੀਆਂ ਨੇ, ਕਿਸੇ ਰੁੱਖ ਥੱਲੇ ਬੈਠੇ ਨੇ, ਚੌਕੜਾ ਮਾਰ ਕੇ ਸਮਾਧੀ।
ਜਨਮ ਤੋਂ। ਡਾਂਟਦੇ ਹੋਇਆ ਮਾਤਾ ਸੁਲੱਖਣੀ ਜੀ ਕਹਿੰਦੇ, ਇੱਥੇ ਕੀ ਕਰ ਰਹੇ ਹੈ ਉਜਾੜ ਦੇ ਵਿੱਚ, ਇੱਥੇ ਕੀ ਕਰ ਰਹੇ ਹੈ ਉਜਾੜ ਦੇ ਵਿੱਚ, ਬੱਚਿਆਂ ਨਾਲ ਖੇਡਿਆ ਕਰ, ਘਰ ਦੇ ਚ ਰਿਹਾ ਕਰ। ਪਤਾ ਉੱਥੇ ਬਾਬਾ ਸ੍ਰੀ ਚੰਦ ਨੇ ਕੀ ਆਖਿਆ? ਮਾਂ ਬੜੇ ਆਨੰਦ ਚ ਬੈਠਾ, ਮੇਲੇ ਵਿੱਚ ਬੈਠਾ, ਰਸਤੇ 'ਚ ਬੈਠਾ। ਇਸ ਨੂੰ ਕਬੀਰ ਨੇ ਆਪਣੇ ਢੰਗ ਨਾਲ ਸਮਝਾਇਆ, ਬੜੇ ਕੀਮਤੀ ਢੰਗ ਨਾਲ। ਸ਼ਿਵਰਾਤਰੀ ਵਾਲਾ ਦਿਨ ਸੀ ਤੇ ਸ਼ਿਵਰਾਤਰੀ ਵਿੱਚ ਬਨਾਰਸ ਦੇ ਵਿੱਚ ਬੜੀ ਭੀੜ ਲੱਗਦੀ ਹੈ, ਬੜਾ ਵੱਡਾ ਮੇਲਾ। ਕਬੀਰ ਦੇ ਸ਼ਿਸ਼, ਕਬੀਰ ਦੇ ਚੇਲੇ ਕਬੀਰ ਨੂੰ ਕਹਿਣ ਲੱਗੇ, ਭਗਤ ਜੀ ਮੇਲਾ ਦੇਖੀਏ। ਤੇ ਮੈਂ ਕਈ ਦਫਾ ਅਰਜ਼ ਕੀਤੀ ਹੈ, ਜਿੱਥੇ ਮਿਲਾਪ ਹੋਵੇ ਇੱਕ ਦੂਜੇ ਦਾ ਉਹਨੂੰ ਮੇਲਾ ਕਹਿੰਦੇ ਨੇ। ਟੁੱਟਿਆਂ ਹੋਇਆਂ ਦੇ ਮੇਲੇ ਨਹੀਂ ਹੁੰਦੇ, ਜੁੜਿਆਂ ਹੋਇਆਂ ਦੇ ਮੇਲੇ ਹੁੰਦੇ ਨੇ। ਬੰਦੇ ਨਾਲ ਬੰਦਾ ਟੁੱਟਿਆ ਹੋਇਆ, ਸਿੱਖ ਨਾਲ ਸਿੱਖ ਟੁੱਟਿਆ ਹੋਇਆ, ਮੇਲਾ ਥੋੜੀ। ਸਤਿਗੁਰ ਨੇ ਸਾਨੂੰ ਦੱਸਿਆ ਹੈ ਔਰ ਦਿੱਤਾ ਹੈ ਜੋੜ ਮੇਲਾ, ਜੁੜਿਆਂ ਹੋਇਆਂ ਦਾ ਮੇਲਾ ਹੁੰਦਾ ਹੀ ਜੁੜਿਆਂ ਹੋਇਆਂ ਦਾ ਮੇਲਾ, ਟੁੱਟਿਆਂ ਹੋਇਆਂ ਦਾ ਮੇਲਾ ਨਹੀਂ ਹੁੰਦਾ। ਜੋੜ ਮੇਲਾ, ਸੁਰਤ ਸ਼ਬਦ ਨਾਲ ਨਹੀਂ ਜੁੜੀ, ਮੇਲਾ ਕਾਹਦਾ? ਸਿੱਖ ਗੁਰੂ ਨਾਲ ਨਹੀਂ ਜੁੜਿਆ ਤਾਂ ਮੇਲਾ ਕਿੱਥੋਂ? ਸਿੱਖ ਸਿੱਖ ਨਾਲ ਨਹੀਂ ਜੁੜਿਆ ਤਾਂ ਮੇਲਾ ਕਿੱਥੋਂ? ਭਗਤ ਕਬੀਰ ਕਹਿਣ ਲੱਗੇ ਆਪਣੇ ਸਾਥੀਆਂ ਨੂੰ, ਮੇਲੇ ਦਾ ਤੁਹਾਨੂੰ ਪਤਾ ਨਹੀਂ, ਮੇਲ ਕਰੀਏ ਤੇ ਮੇਲਾ, ਮੇਲ ਕਰੋ ਇੱਥੇ ਮੇਲਾ। ਔਰ ਕਬੀਰ ਦੀ ਇਹ ਰਮਜ਼ੀ ਗੱਲ ਕਬੀਰ ਦੇ ਸਾਥੀ ਚੇਲੇ ਨਹੀਂ ਸਮਝ ਸਕੇ। ਜ਼ਿੱਦ ਕੀਤੀ, ਭਗਤ ਜੀ ਚਲੋ, ਸ਼ਿਵਰਾਤਰੀ ਦਾ ਦਿਨ ਹੈ, ਬੜੀ ਦੁਨੀਆ ਆਈ ਹੈ, ਲੱਖਾਂ ਦੀ ਤਾਦਾਦ ਚ ਬਾਹਰੋਂ, ਬੜੇ ਵੱਡੇ ਮੇਲੇ ਲੱਗੇ ਨੇ, ਗੰਗਾ ਦੇ ਤੱਟ ਤੇ ਚਲੀਏ। ਗੱਲ ਮੰਨ ਕੇ ਕਬੀਰ ਚੱਲ ਪਏ ਨੇ। ਹੁਣ ਕਿਧਰੇ ਕਠਪੁਤਲੀਆਂ ਦਾ ਨਾਚ ਹੋ ਰਿਹਾ ਹੈ, ਕਿਧਰੇ ਰਾਸ ਲੀਲਾ ਪੈ ਰਹੀ ਹੈ, ਕਿਧਰੇ ਪਹਿਲਵਾਨਾਂ ਦੇ ਦੰਗਲ ਨੇ। ਕਬੀਰ ਚੱਲਦੇ ਨੇ, ਰੁਕਦੇ ਨੇ। ਤੇ ਕਬੀਰ ਦੇ ਸਾਥੀ ਵੀ ਬੜੇ ਹੈਰਾਨ ਨੇ, ਰੁਕਣ ਤੇ ਅਸੀਂ ਰੁਕੀਏ ਦੇਖੀਏ ਕੁਛ, ਫਿਰ ਤੇ ਰੁਕਦੇ ਹੀ ਨਹੀਂ। ਪਹਿਲਵਾਨਾਂ ਦੇ ਦੰਗਲ ਹੋ ਰਹੇ ਨੇ, ਚੱਲ ਪਏ ਨੇ। ਕਠਪੁਤਲੀਆਂ ਦਾ ਨਾਚ ਹੋ ਰਿਹਾ, ਦੇਖਦੇ ਹੀ ਨਹੀਂ। ਰਾਸ ਲੀਲਾ ਪੈ ਰਹੀ ਹੈ, ਦੇਖਦੇ ਹੀ ਨਹੀਂ, ਚਲਦੇ ਜਾ ਰਹੇ ਨੇ, ਚਲਦੇ ਜਾ ਰਹੇ।
ਆਖਿਰ ਉਸ ਭੀੜ ਭਾੜ ਤੋਂ ਕਬੀਰ ਨਿਕਲ ਗਏ, ਕਾਫੀ ਦੂਰ ਨਿਕਲ ਗਏ। ਨਾਲ ਦੇ ਸਾਥੀ ਕਹਿੰਦੇ ਨੇ, ਮੇਲਾ ਤੇ ਆਪ ਪਿੱਛੇ ਛੋੜ ਆਏ। ਕਬੀਰ ਕਹਿੰਦੇ ਨੇ, ਮੇਰਾ ਮਨ ਕਹਿੰਦਾ ਮੇਲਾ ਅੱਗੇ ਹੈ, ਅੱਗੇ ਹੈ। ਦੂਰ ਪਹੁੰਚੇ, ਗੰਗਾ ਦੇ ਤਟ ਤੇ ਇੱਕ ਭਗਤ ਬੈਠਾ ਹੈ, ਰਾਮ ਨਾਮ ਦੀ ਧੁਨੀ ਵਿੱਚ ਮਸਤ। ਕਬੀਰ ਉਸ ਦੇ ਕੋਲ ਬੈਠ ਗਏ ਔਰ ਸਾਥੀਆਂ ਨੂੰ ਕਹਿੰਦੇ, ਇੱਥੇ ਮੇਲਾ ਹੈ, ਇਹ ਪੁਰਖ ਰਾਮ ਨਾਲ ਜੁੜਿਆ ਹੋਇਆ ਹੈ, ਇਹਦੀ ਸੁਰਤ ਸ਼ਬਦ ਨਾਲ ਜੁੜੀ ਹੋਈ ਹੈ। ਮੇਲੇ ਤੇ ਜੁੜਿਆ ਹੋਏ ਆਉਂਦੇ ਹੁੰਦੇ ਹਨ, ਟੁੱਟਿਆ ਹੋਏ ਤੇ ਥੋੜ੍ਹੀ ਆਉਂਦੇ ਨੇ, ਉਹ ਸਭ ਟੁੱਟੇ ਹੋਏ ਨੇ। ਕਬੀਰ ਜੈ ਜੈ ਹਉ ਫਿਰਉ ਕੌਤਕ ਠਾਏ ਠਾਏ, ਇੱਕ ਰਾਮ ਸਨੇਹੀ ਬਾਹਰਾ ਉਜੜ ਮੇਰੇ ਭਾਇ। ਇੱਕ ਰਾਮ ਦੇ ਪਿਆਰੇ ਤੋਂ ਬਿਨਾਂ ਸਭ ਉਜਾੜ ਹੈ, ਸਭ ਉਜਾੜ ਹੈ, ਕੁਛ ਵੀ ਨਹੀਂ। ਮਹਾ ਭਿਆਨ ਉਦਿਆਨ ਨਗਰ ਕਰ ਮਾਨਿਆ, ਝੂਠ ਸਮਗਰੀ ਪੇਖ ਸਚ ਕਰ ਜਾਣਿਆ। ਮਹਾ ਭਿਆਨ ਉਦਿਆਨ, ਮਹਾ ਜੰਗਲ, ਮਹਾ ਉਜਾੜ, ਇਹਨੇ ਨਗਰ ਕਰਕੇ ਮੇਲਾ ਕਰਕੇ ਮੰਨ ਲਿਆ। ਗੁਰੂ ਅਰਜਨ ਦੇਵ ਜੀ ਮਹਾ ਭਿਆਨ ਉਦਿਆਨ ਨਗਰ ਕਰ ਮਾਨਿਆ, ਨਗਰੀ ਸਮਝ ਬੈਠਾ ਹੈ, ਮੇਲਾ ਸਮਝ ਬੈਠਾ ਹੈ, ਵਸੇਬਾ ਸਮਝ ਬੈਠਾ ਹੈ, ਉਜਾੜ। ਇੱਕ ਰਾਮ ਸਨੇਹੀ ਬਾਰਾ ਉਜੜ ਮੇਰੇ ਭਾਇ। ਸੰਸਕਾਰਾਂ ਦੇ ਸੀ ਸ੍ਰੀ ਚੰਦ ਦੇ ਜਨਮ ਤੋਂ। ਇਹ ਸੰਸਕਾਰ ਕੀ ਹੁੰਦੇ ਨੇ? ਜੋ ਮਨ ਨੇ ਮੰਨਿਆ, ਜੋ ਮਨ ਨੇ ਸਮਝਿਆ, ਜੋ ਮਨ ਨੇ ਯਾਦ ਕੀਤਾ ਹੈ, ਉਹ ਮਨ ਦਾ ਹਿੱਸਾ ਬਣ ਜਾਂਦਾ ਹੈ। ਜੋ ਭੋਜਨ ਦੀ ਬੁਰਕੀ ਮੈਂ ਖਾ ਲਈ, ਥੱਲੇ ਕਰ ਲਈ, ਤਾਂ ਕੁਛ ਨਾ ਕੁਛ ਸਰੀਰ ਦਾ ਹਿੱਸਾ ਬਣੇਗੀ, ਕੁਝ ਖੂਨ ਬਣੇਗੀ, ਮਿੰਝ ਬਣੇਗੀ, ਮਾਸ ਬਣੇਗੀ, ਸਰੀਰ ਦੀ ਤਾਕਤ ਬਣੇਗੀ, ਕੁਛ ਨਾ ਕੁਛ ਬਣੇਗੀ। ਉਸ ਭੋਜਨ ਦੀ ਬੁਰਕੀ ਦਾ ਕੁਝ ਸਤ ਅੱਖਾਂ ਨੂੰ ਮਿਲੇਗਾ, ਕੰਨਾਂ ਨੂੰ ਮਿਲੇਗਾ, ਦਿਮਾਗ ਨੂੰ ਮਿਲੇਗਾ, ਹੱਥਾਂ ਨੂੰ ਮਿਲੇਗਾ, ਪੈਰਾਂ ਨੂੰ ਮਿਲੇਗਾ। ਇਹ ਸਭ ਕੁਛ ਨੂੰ ਭੋਜਨ ਦਾ ਰਸ ਮਿਲੇਗਾ, ਤਾਕਤ ਮਿਲੇਗੀ, ਸਤਿਆ ਮਿਲੇਗੀ। ਜੋ ਮੇਰੇ ਮਨ ਨੇ ਮੰਨ ਲਿਆ ਉਹ ਮੇਰੇ ਮਨ ਦਾ ਹਿੱਸਾ ਹੈ, ਜੋ ਨਹੀਂ ਮੰਨਿਆ ਉਹ ਮੇਰੇ ਮਨ ਦਾ ਹਿੱਸਾ ਨਹੀਂ ਹੈ। ਇਹ ਵੀ ਮੈਂ ਅਰਜ਼ ਕਰਦੇ ਹਾਂ।
ਮਨ ਨੇ ਪੁੱਤਰ ਨੂੰ ਪੁੱਤਰ ਕਰਕੇ ਮੰਨ ਲਿਆ, ਮਨ ਨੇ ਮਿੱਤਰ ਨੂੰ ਮਿੱਤਰ ਕਰਕੇ ਮੰਨ ਲਿਆ, ਮਨ ਨੇ ਪਤਨੀ ਨੂੰ ਪਤਨੀ ਕਰਕੇ ਮੰਨ ਲਿਆ, ਮਨ ਨੇ ਪਤੀ ਨੂੰ ਪਤੀ ਕਰਕੇ ਮੰਨ ਲਿਆ, ਮਨ ਨੇ ਮਾਂ ਨੂੰ ਮਾਂ ਕਰਕੇ ਮੰਨ ਲਿਆ, ਮਨ ਨੇ ਪਿਤਾ ਨੂੰ ਪਿਤਾ ਕਰਕੇ ਮੰਨ ਲਿਆ, ਮਨ ਨੇ ਗੁਰੂ ਨੂੰ ਗੁਰੂ ਕਰਕੇ ਨਹੀਂ ਮੰਨਿਆ, ਮਨ ਨੇ ਪਰਮਾਤਮਾ ਨੂੰ ਪਰਮਾਤਮਾ ਕਰਕੇ ਨਹੀਂ ਮੰਨਿਆ। ਪੁੱਤਰ ਮਨ ਦਾ ਹਿੱਸਾ ਹੈ, ਮਿੱਤਰ ਮਨ ਦਾ ਹਿੱਸਾ ਹੈ, ਮਾਂ ਬਾਪ ਮਨ ਦਾ ਹਿੱਸਾ ਨੇ, ਬੱਚੇ ਮਨ ਦਾ ਹਿੱਸਾ ਨੇ, ਪਤਨੀ ਮਨ ਦਾ ਹਿੱਸਾ ਹੈ, ਪਤੀ ਮਨ ਦਾ ਹਿੱਸਾ ਹੈ, ਪਰਮਾਤਮਾ ਮਨ ਦਾ ਹਿੱਸਾ ਨਹੀਂ ਹੈ। ਕਿਉਂ? ਮਨ ਕਰ ਕਬੂ ਨਾ ਹਰ ਗੁਣ ਗਾਇਆ। ਗਾਇਆ ਜ਼ਰੂਰ ਹੈ, ਮਨ ਕਰਕੇ ਤੇ ਗਾਇਆ ਹੀ ਨਹੀਂ, ਮਨ ਦਾ ਹਿੱਸਾ ਨਹੀਂ ਬਣਿਆ। ਸੁਣਨ ਤੇ ਜ਼ਰੂਰ ਆਇਆ ਕੀਰਤਨ, ਮਨ ਨੇ ਸੁਣਿਆ ਨਹੀਂ, ਮਨ ਦਾ ਹਿੱਸਾ ਹੀ ਨਹੀਂ ਬਣਿਆ। ਤੋ ਫਿਰ ਮਨ ਦੇ ਉੱਤੇ ਮੈਲ ਜੰਮਦੀ ਹੈ, ਮੰਨੇ ਤੇ ਮੈਲ ਧੁਲੇ। ਮੰਨਿਆ ਇਸਨੇ ਸੰਸਾਰ ਨੂੰ ਤੇ ਸੰਸਾਰ ਮੈਲਾ, ਮੈਲਾ ਮਲਕਾ ਇਹੋ ਸੰਸਾਰ, ਇਸ ਨੂੰ ਮੰਨਿਆ ਇਸਨੇ ਔਰ ਬੜੇ ਪ੍ਰਬਲ ਰੂਪ ਦੇ ਵਿੱਚ ਇਸਨੇ ਮੰਨਿਆ। ਤੇ ਮੈਂ ਫਿਰ ਅਰਜ਼ ਕਰਾਂ, ਮਨ ਅਨੰਤ ਜਨਮਾਂ ਦਾ ਮੈਲਾ ਹੈ। ਇੱਕ ਦਫਾ ਮੈਂ ਫਿਰ ਦੁਹਰਾਵਾਂ, ਕੱਪੜਾ ਪੰਜ ਦਸ ਦਿਨ ਦਾ ਮੈਲਾ ਹੋਵੇ, ਕੱਪੜਾ ਵੀ ਦਿਖਾਈ ਦਿੰਦਾ, ਮੈਲ ਵੀ ਦਿਖਾਈ ਦਿੰਦੀ ਹੈ। ਕੱਪੜੇ ਦਾ ਰੰਗ ਵੀ ਦਿਖਾਈ ਦਿੰਦਾ, ਮੈਲ ਵੀ ਦਿਖਾਈ ਦਿੰਦਾ। ਕੱਪੜਾ ਵੀ ਦਿਖਾਈ ਦਿੰਦਾ, ਮੈਲ ਵੀ ਦਿਖਾਈ ਦਿੰਦੀ ਹੈ। ਕੱਪੜਾ ਵੀ ਪੱਚੀ ਦਿਨ, ਮਹੀਨੇ, ਦੋ ਮਹੀਨੇ ਦਾ ਮੈਲਾ ਹੋ ਗਿਆ, ਮੈਲ ਦਿਖਾਈ ਦਿੰਦੀ ਹੈ, ਕੱਪੜਾ ਨਹੀਂ ਦਿਖਾਈ ਦਿੰਦਾ। ਮੈਲ ਦਿਖਾਈ ਦਿੰਦੀ ਹੈ, ਰੰਗ ਨਹੀਂ ਦਿਖਾਈ ਦਿੰਦਾ। ਤੇ ਬੰਦੇ ਦਾ ਮਨ ਤੇ ਅਨੰਤ ਜਨਮਾਂ ਤੋਂ ਮੈਲਾ, ਤੋ ਬੰਦੇ ਕੋਲ ਬੈਠੋ ਲੋਭ ਦੇ ਦਰਸ਼ਨ ਤੇ ਹੁੰਦੇ ਨੇ, ਬੰਦੇ ਦੇ ਨਹੀਂ। ਹੰਕਾਰ ਦੇ ਦਰਸ਼ਨ ਤੇ ਹੁੰਦੇ ਨੇ, ਮਨੁੱਖ ਦੇ ਦਰਸ਼ਨ ਨਹੀਂ। ਵਾਸ਼ਨਾ ਦੇ ਦਰਸ਼ਨ ਤੇ ਹੁੰਦੇ ਨੇ, ਮਨੁੱਖ ਦੇ ਦਰਸ਼ਨ ਨਹੀਂ। ਮੋਹ ਦੇ ਦਰਸ਼ਨ ਹੁੰਦੇ ਨੇ, ਕ੍ਰੋਧ ਦੇ ਦਰਸ਼ਨ ਹੁੰਦੇ ਨੇ, ਈਰਸ਼ਾ ਦੇ ਦਰਸ਼ਨ ਹੁੰਦੇ ਨੇ, ਨਿੰਦਾ ਦੇ ਦਰਸ਼ਨ ਹੁੰਦੇ ਨੇ, ਬੰਦੇ ਦੇ ਤੇ ਦਰਸ਼ਨ ਹੀ ਨਹੀਂ ਹੁੰਦੇ। ਇਕਬਾਲ ਐਵੇਂ ਨਹੀਂ ਕਹਿ ਰਹੇ, ਬਹੁਤ ਮੁਸ਼ਕਿਲ ਹੈ ਇਨਸਾਨ ਕਾ ਇਨਸਾਨ ਹੋਣਾ। ਕਹਿੰਦਾ ਇਸ ਜਗਤ ਵਿੱਚ ਬੰਦੇ ਦਾ ਬੰਦਾ ਹੋਣਾ ਬਹੁਤ ਔਖਾ ਹੈ, ਬਹੁਤ ਔਖਾ ਹੈ, ਬਹੁਤ ਔਖਾ ਹੈ। ਆਪ ਦੀ ਗਿਆਤ ਲਈ ਮੈਂ ਅਰਜ਼ ਕਰਾਂ, ਗਊ ਗਊ ਹੈ, ਕੁੱਤਾ ਕੁੱਤਾ ਹੈ, ਸ਼ੇਰ ਸ਼ੇਰ ਹੈ, ਖੋਤਾ ਖੋਤਾ ਹੈ। ਸਾਨੂੰ ਆਖਣ ਦੀ ਨਹੀਂ ਲੋੜ ਪੈਂਦੀ, ਐ ਸੱਪ ਤੂੰ ਸੱਪ ਬਣ ਜਾ, ਐ ਖੋਤੇ ਤੂੰ ਖੋਤਾ ਬਣ ਜਾ, ਐ ਊਠ ਤੂੰ ਊਠ ਬਣ ਜਾ, ਐ ਗਊ ਤੂੰ ਗਊ ਬਣ ਜਾ, ਐ ਸ਼ੇਰ ਤੂੰ ਸ਼ੇਰ ਬਣ ਜਾ। ਪਰ ਐਸਾ ਰੋਜ਼ ਆਖਣਾ ਪੈਂਦਾ ਹੈ, ਬੰਦੇ ਤੂੰ ਬੰਦਾ ਬਣ ਜਾ, ਐ ਇਨਸਾਨ ਤੂੰ ਇਨਸਾਨ ਬਣ ਜਾ। ਖੋਤੇ ਤਾਂ ਖੋਤਾ ਹੈ ਹੀ, ਅੰਦਰੋਂ ਬਾਹਰੋਂ ਖੋਤਾ ਹੈ। ਮਨੁੱਖ ਬਾਹਰੋਂ ਮਨੁੱਖ ਹੈ, ਅੰਦਰੋਂ ਪਸ਼ੂ ਹੈ। ਕਰਤੂਤ ਪਸ਼ੂ ਕੀ ਮਾਨਸ ਜਾਤ। ਇਸ ਵਾਸਤੇ ਕਹਿਣਾ ਪੈਂਦਾ ਹੈ, ਬੰਦੇ ਤੋਂ ਬੰਦਾ ਬਣ ਜਾ।
ਸ਼ੇਖ ਸਾਦੀ ਸਾਹਿਬ ਕਹਿੰਦੇ ਨੇ, ਇਨਸਾਨ ਰਾ ਇਨਸਾਨੀਅਤ ਲਾਜ਼ਮ ਅਸਤ, ਜ਼ਰੂਰੀ ਹੈ, ਲਾਜ਼ਮੀ ਹੈ ਮਨੁੱਖ ਦਾ ਮਨੁੱਖ ਹੋਣਾ, ਇਨਸਾਨ ਦਾ ਇਨਸਾਨ ਹੋਣਾ। ਇਨਸਾਨ ਰਾ ਇਨਸਾਨੀਅਤ ਲਾਜ਼ਮ ਅਸਤ, ਊਦ ਗਰ ਬੂ ਨਾ ਬਾਸ਼ਦ ਹੈਜ਼ਮ ਅਸਤ। ਅਗਰ ਖੁਸ਼ਬੂ ਹੀ ਨਹੀਂ ਹੈ ਤਾਂ ਫਿਰ ਚੰਦਨ ਕਹਿਣ ਦੀ ਕੀ ਲੋੜ ਹੈ, ਲੱਕੜ ਹੈ। ਮਨੁੱਖਤਾ ਹੀ ਨਹੀਂ ਹੈ ਤਾਂ ਮਨੁੱਖ ਕਹਿਣ ਦੀ ਕੀ ਲੋੜ ਹੈ, ਪਸ਼ੂ ਹੈ, ਪਸ਼ੂ ਹੈ। ਇਨਸਾਨ ਰਾ ਇਨਸਾਨੀਅਤ ਲਾਜ਼ਮ ਅਸਤ, ਊਦ ਗਰ ਬੂ ਨਾ ਬਾਸ਼ਦ ਹੈਜ਼ਮ ਅਸਤ। ਅਗਰ ਖੁਸ਼ਬੂ ਹੀ ਨਹੀਂ ਹੈ, ਸੁਗੰਧੀ ਨਹੀਂ ਹੈ, ਤੇ ਇਹਨੂੰ ਚੰਦਨ ਕਹਿਣ ਦੀ ਕੀ ਲੋੜ?